ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। Animal love farm channel ਤੇ ਤੁਹਾਡਾ ਸਵਾਗਤ ਕਰਦੇ ਹਾਂ ਇੱਕ ਨਵੀਂ ਵੀਡੀਓ ਵਿੱਚ। ਸੋ ਦੋਸਤੋ, ਜਿਨ੍ਹਾਂ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਸੋ ਦੋਸਤੋ, ਅੱਜ ਦੀ ਵੀਡੀਓ ਪਿੰਡ ਰੌਂਤਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਪੈਂਦਾ। ਪਹਿਲਾਂ ਵੀ ਆਪਾਂ ਵੀਰ ਜਸਪ੍ਰੀਤ ਦੇ ਘਰੋਂ ਤੁਹਾਨੂੰ ਕਾਫੀ ਨਗ ਦਿਖਾਏ ਆ। ਅੱਜ ਇੱਕ ਬਾਈ ਕੋਲੇ ਵਹਿੜ ਆਈ ਆ ਜੋ ਸਾਹਮਣੇ ਸਕਰੀਨ ਤੇ ਚੱਲਦੀ ਆ। ਗੱਲਬਾਤ ਜੋ ਵਹਿੜ ਦੀ ਡਿਟੇਲ ਹੋਊਗੀ ਬਾਈ ਨਾਲ ਕਰਾਂਗੇ। ਤੇ ਬਾਕੀ ਆਪਣੇ ਚੈਨਲ ਨੂੰ ਦੋਸਤੋ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਮੈਂਟ ਲਾਈਕ ਕਰਿਆ ਕਰੋ ਤਾਂ ਕਿ ਆਉਣ ਵਾਲੀ ਜਿਹੜੀ ਵੀਡੀਓ ਦੇ ਵਿੱਚ ਸਾਡਾ ਵੀ ਹੌਸਲਾ ਬਣਿਆ ਰਹੇ, ਤਾਂ ਕਿ ਤੁਹਾਡੇ ਕੋਲ ਨਵੀਂ ਤੋਂ ਨਵੀਂ ਆਪਾਂ ਅਪਡੇਟ ਦਿੰਦੇ ਰਹੀਏ। ਕਰਦੇ ਆਂ ਗੱਲਬਾਤ ਮਾਲਕ ਵੀਰ ਨਾਲ, ਆਓ ਦੋਸਤ। ਹਾਂਜੀ ਬਈ ਜਸਪ੍ਰੀਤ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ, ਠੀਕ ਠਾਕ ਆ ਤਾਂ?
ਵਧੀਆ ਵਧੀਆ।
ਅੱਛਾ, ਸਭ ਤੋਂ ਪਹਿਲਾਂ ਤਾਂ ਆਪਣਾ ਨੰਬਰ ਬੋਲ ਦਿਓ ਵੀਰੇ।
ਨੜਿਨਵੇਂ ਇੱਕ ਚਾਲੀ ਜ਼ੀਰੋ ਤਰਤਾਲੀ ਸਤੱਤਰ, ਨੜਿਨਵੇਂ ਇੱਕ ਚਾਲੀ ਜ਼ੀਰੋ ਤਰਤਾਲੀ ਸਤੱਤਰ।
ਸੱਤਰ, ਠੀਕ ਹੈ ਵੀਰੇ। ਬਾਈ ਦਾ ਨੰਬਰ ਆ ਜਿਹੜਾ ਦੋਸਤੋ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ। ਤੇ ਵੀਰੇ ਆਪਣਾ ਘਰ ਤਾਂ ਦਦਾਰੇ ਵਾਲੀ ਸੜਕ ਤੇ ਰਹਿ ਗਿਆ ਨਾ?
ਹਾਂਜੀ।
ਜਦੋਂ ਆਪਾਂ ਰੌਂਤੇ ਤੋਂ ਦਦਾਰੇ ਨੂੰ ਜਾਂਦੇ ਹਾਂ ਜਾਂ ਦਦਾਰੇ ਤੋਂ ਰੌਂਤੇ ਨੂੰ ਜਾਂਦੇ ਹਾਂ ਦੋਸਤੋ, ਸੜਕ ਦੇ ਵਿਚਾਲੇ ਬਾਈ ਦਾ ਘਰ ਆ।
ਹਾਂਜੀ ਹਾਂਜੀ।
ਤੇ ਬਾਕੀ ਕੀ ਡਿਟੇਲ ਆ ਬਾਈ ਵੈੜ ਦੀ ਆਪਣੀ, ਕਿਹੜਾ ਸੂਆ ਸੂਈ ਵੀ ਇਹ, ਕੀ ਇਹ ਹੁਣ ਇਸ ਟਾਈਮ ਖਾਲੀ ਆ ਜਾਂ ਗੱਭਣਾ?
ਇਹ ਪਹਿਲਾ ਸੂਆ ਸੂਈ ਹੈ, ਦੂਜੇ ਨੂੰ ਹੁਣ ਗੱਭ ਹੋਊਗੀ।
ਓਕੇ।
ਤੇ ਬਾਰਾਂ ਕਿਲੋ ਦੁੱਧ ਆ, ਦੋ ਕੁ ਮਹੀਨਿਆਂ ਦੀ ਸੂਈ ਹੈ, ਬੱਚਾ ਬੱਚਾ ਸੀ ਉਹ ਮਰ ਗਿਆ।
ਅੱਛਾ, ਬੱਚਾ ਹੈ ਨਹੀਂ ਮਗਰ?
ਹਾਂਜੀ, ਹੀਟ ਇਹਨੇ ਕੱਲ ਕੱਢੀ ਸੀ, ਕੱਲ ਸੀਮਨ ਧਰਾਇਆ ਨਹੀਂ ਇਹਦੇ ਆਪਾਂ।
ਠੀਕ ਹੈ ਵੀਰੇ, ਠੀਕ ਹੈ। ਤੇ ਗੱਭਣ ਵਗੈਰਾ ਨਹੀਂ ਚੈੱਕ ਬਸ ਨਹੀਂ?
ਨਾ ਨਾ, ਗੱਭਣ ਨਹੀਂ ਇਹ।
ਮਾਲਕ ਵੀਰ ਨੇ ਕੋਈ ਦੱਸਿਆ ਕੁਛ ਤੁਹਾਨੂੰ?
ਨਾ ਹੀ ਨਾ ਜੀ, ਦੁੱਧ ਪੰਦਰਾਂ ਕਿਲੋ ਸੀ, ਥੋੜਾ ਜਿਹਾ ਦਰੇਮਾ ਕਰਕੇ।
ਅਦਰੀਮਾ ਕਰ ਦੇਣਾ। ਦੋਸਤੋ, ਪਹਿਲਾਂ ਤਾਂ ਆ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਲਓ, ਆ ਸਾਹਮਣੇ ਆ ਘੋਨੀ ਆ। ਤੇ ਜਿਹੜਾ ਆਪਾਂ ਵਜਨ ਵਜੂਦ ਦੀ ਗੱਲ ਕਰ ਲਈਏ, ਤੁਹਾਡੇ ਸਾਹਮਣੇ ਆ ਦੇਖ ਲਓ, ਸਾਰੀ ਪ੍ਰੋਪਰ ਚੈੱਕ ਕਰ ਲਓ ਯਾਰ। ਪਹਿਲਾ ਸੂਆ ਦੱਸਿਆ ਵੀਰ ਨੇ, ਤੇ ਬਾਕੀ ਦੂਸਰੇ ਸੂਏ ਲਈ ਕੋਈ ਹਜੇ ਬਾਈ ਕਹਿੰਦਾ ਵੀ ਕਲੀਅਰ ਨਹੀਂ, ਮਾਲਕ ਵੀਰਾਂ ਨੇ ਆਪਾਂ ਨੂੰ ਕੁਛ ਨਹੀਂ ਦੱਸਿਆ। ਦੋ ਮਹੀਨੇ ਹੋ ਗਏ ਸੂਏ ਨੂੰ, ਤੇ ਇਸ ਟਾਈਮ ਜਿਹੜਾ ਦੁੱਧ ਆ ਬਾਈ ਕਹਿੰਦੇ ਵੀ ਪੰਦਰਾਂ ਲੀਟਰ ਦਾ ਚੋਇਆ। ਬਾਕੀ ਥੋੜਾ ਜਿਹਾ ਜਦੋਂ ਬਗਾਨੇ ਘਰੇ ਪਸ਼ੂ ਆਉਂਦਾ ਨਾ, ਦੂਸਰੇ ਕਿੱਲੇ ਦਾ ਵੀ ਕਰ ਜਾਂਦਾ, ਅਦਰੇਵਾ ਵਗੈਰਾ ਕਰ ਜਾਂਦਾ, ਖਾਣ ਪੀਣ 'ਚ ਥੋੜੀ ਦਿੱਕਤ ਕਰ ਜਾਂਦਾ। ਤੇ ਆਪਣਾ ਵੀਰੇ ਹੁਣ ਦੁੱਧ ਇਸ ਟਾਈਮ ਕਿੰਨਾ ਤਿਆਰ ਆ ਜਿਹੜਾ ਚਵਾ ਦੇਣਾ ਕੰਡੇ ਤੇ?
ਬਾਰਾਂ ਕਿਲੋ ਹੋਊਗੀ।
ਕੋਈ ਵੀ ਦੋਸਤ ਮਿੱਤਰ ਆ ਜੇ ਦੋ ਤਿੰਨ ਦੋਸਤੋ, ਬਾਈ ਕਹਿੰਦਾ ਵੀ ਕੋਈ ਵੀ ਦੋਸਤ ਮਿੱਤਰ ਆਉਂਦਾ, ਦੋ ਡੰਗ ਤਿੰਨ ਡੰਗ ਚੋ ਕੇ ਆਦੀ ਚਵਾਈ ਕਰਕੇ ਲਿਜਾ ਸਕਦਾ।
ਜੋ ਮਰਜ਼ੀ। ਹਾਂਜੀ।
ਬਾਕੀ ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਇਹ ਬੇਨਤੀ ਕਰਦੇ ਹੁੰਦੇ ਆ ਵੀ ਕੋਈ ਵੀ ਦੋਸਤ ਮਿੱਤਰ ਆਉਣ ਦਾ ਨਾ ਜਦੋਂ ਉਹ ਆਪਦੀ ਤਸੱਲੀ ਆ ਕੇ ਖੁਦ ਕਰਿਆ ਕਰੋ, ਖੁਦ ਆਪਣੀ ਆ ਕੇ ਤਸੱਲੀ ਜ਼ਰੂਰ ਕਰਿਆ ਕਰੋ। ਬਾਕੀ ਕਿਉਂਕਿ ਤੁਸੀਂ ਪੈਸੇ ਲਾਉਣੇ ਦੋਸਤੋ, ਕਈ ਵਾਰੀ ਅਗਲਾ ਕਹਿੰਦਾ ਯਾਰ ਵੀ ਬੰਦਾ ਵੀਡੀਓ ਬਣਾਉਂਦਾ ਉਹਦੇ ਵਿੱਚ ਜ਼ਿਆਦੇ ਆਪਾਂ ਨਹੀਂ ਇਹ ਚੀਜ਼ ਕਹਿੰਦੇ। ਬਾਈ ਨੇ ਜਿਹੜੀ ਮਾਲਕ ਵੀ ਨੇ ਦੱਸੀ ਆ, ਜਿੰਨੀ ਗੱਲ ਤੁਹਾਨੂੰ ਦੱਸੀ ਆ ਉਹਦੇ ਉੱਪਰ ਆਪਦੀ ਪੂਰੀ ਨਿਰਖ ਪਰਖ ਕਰਿਆ ਕਰੋ। ਤੇ ਜਿਹੜਾ ਆਪਣਾ ਬਾਈ ਦਾ ਰੇਟ ਪ੍ਰਾਈਸ ਆ ਉਹ ਆਪਾਂ ਗੱਲਬਾਤ ਕਰਦੇ ਆ। ਬਾਕੀ ਤੁਹਾਨੂੰ ਲਾਈਵ ਚਵਾਈ ਵੀ ਦਿਖਾਵਾਂਗੇ। ਹੁਣ ਚੋਣੀ ਆ ਵੀਰੇ ਕਿ ਚੋਲੀ?
ਹਾਂਜੀ, ਚੋਣੀ ਹੈ ਜੀ।
ਚੋਣੀ ਆ।
ਹਾਂਜੀ।
ਤੇ ਮਾੜਾ ਪਹਿਲਾਂ ਧਾਰਾਂ ਮਰਾ ਦੀ।
ਦੋਸਤੋ, ਤੋਰਾ ਵੀ ਤੁਹਾਨੂੰ ਦਿਖਾ ਦਿੰਨੇ ਆਪਾਂ ਪਹਿਲਾਂ, ਫਿਰ ਆਪਾਂ ਇਹਦੀ ਲਾਈਵ ਚੁਆਈ ਵੀ ਤੁਹਾਨੂੰ ਦਿਖਾਵਾਂਗੇ। ਉਹ ਵੇਖ ਲਓ, ਠੰਡੀ ਸੀ ਲੈ ਵੀਰੇ, ਐਂ ਤਾਂ ਨਹੀਂ ਵੀ ਕਈ ਵਾਰੀ ਜ਼ਿਆਦੇ ਜਾਨਵਰ ਕਰਦਾ ਨਾ।
ਨਾ ਨਾ ਜੋ ਨਾ।
ਤੇ ਬਾਕੀ ਦੋਸਤੋ, ਤੁਹਾਨੂੰ ਪਹਿਲਾਂ ਵੀ ਕਿਹਾ ਵੀ ਪ੍ਰਿੰਟ ਵਗੈਰਾ ਵੈੜ ਦਾ ਦੇਖ ਲਓ ਤੇ ਤੋਰਾ ਵੀ ਦੇਖ ਲਓ, ਕੱਦ ਕਾਠ ਪੂਰਾ ਖੁੱਲੇ ਹੱਡਾਂ ਪੈਰਾਂ ਦੀ ਦੋਸਤੋ ਵੈੜ, ਜਿਵੇਂ ਫਾਰਮ ਦੀ ਵੈੜ ਕਹਿ ਲਈਏ ਨਾ, ਉਹ ਚੰਗੀ ਵੈੜ ਆ ਦੋਸਤੋ। ਆ ਚੈੱਕ ਕਰ ਲਓ ਕਰਮ ਵਾਲੀ। ਥੋੜਾ ਕੈਮਰੇ ਤੋਂ ਡਰਦਾ ਦੋਸਤੋ, ਤਾਂ ਹੀ ਮੈਂ ਨੇੜੇ ਨਹੀਂ ਜਾਂਦਾ। ਤੇ ਬਾਕੀ ਆਪਾਂ ਕੋਸ਼ਿਸ਼ ਕਰਦੇ ਆ ਤੁਹਾਨੂੰ ਨੇੜੇ ਤੋਂ ਚੈੱਕ ਕਰਾਉਣ ਦੀ। ਬੰਨ ਲਓ ਵੀਰੇ ਜਸਪ੍ਰੀਤ। ਹਾਂਜੀ ਸੱਜਣੋ, ਆਹ ਤੁਸੀਂ ਚੈੱਕ ਕਰ ਲਓ, ਜਿਹੜੀ ਲਾਈਵ ਚਵਾਈ ਵੀ ਤੁਹਾਨੂੰ ਦਿਖਾ ਦਿੰਦੇ ਆ। ਥੋੜਾ ਨਾ ਕਈ ਵਾਰੀ ਜਾਨਵਰ ਡਰ ਜਾਂਦਾ, ਮੈਂ ਕੋਸ਼ਿਸ਼ ਕਰਦਾ ਨੇੜ ਤੋਂ। ਕੱਲੇ ਕੱਲੇ ਥਾਂ ਦੀ ਧਾਰ ਮਾਰ ਦੇ ਇੱਕ ਵਾਰੀ। ਆ ਅਗਲਿਆਂ ਦੀ ਥਾਂ ਦੀ ਹੋ ਗਈ, ਬੈਕ ਸਾਈਡ ਦੀ ਨਾਲ ਆ ਚੈੱਕ ਕਰ ਲਓ, ਕੋਈ ਭੂਰ ਸਰਲਾ ਨਹੀਂ ਦੋਸਤੋ, ਚੈੱਕ ਕਰ ਲਓ। ਥਣ ਭਾਂਡਾ ਵੈੜ ਦਾ ਚੰਗਾ ਦੋਸਤੋ, ਆ ਚੈੱਕ ਕਰ ਲਓ ਇਧਰੋਂ ਵੀ ਥਣ। ਬਾਕੀ ਸੇਵਾ ਨਾਲ ਦੋਸਤੋ ਦੁੱਧ ਚੰਗਾ ਕੱਢ ਦੂਗੀ ਵੈੜ। ਤੇ ਇਹਦਾ ਮੁੱਲ ਪ੍ਰਾਈਸ ਬਈ ਜਸਪ੍ਰੀਤ ਕੀ ਰੱਖਿਆ?
ਪੰਤਾਲੀ ਹਜ਼ਾਰ ਚ ਮਾਨਤਾਨ ਕਰ ਦਿਆਂਗੇ।
ਪੰਤਾਲੀ ਹਜ਼ਾਰ ਰੁਪਇਆ ਮੁੱਲ ਫਿਕਸ ਦੇਣ ਵਾਲਾ ਜਾਂ ਆਏਗੇ ਮਾਨਤਾਨ ਕਰ ਦੋਗੇ?
ਨਹੀਂ ਨਹੀਂ, ਮਾਨਤਾਨ ਕਰ ਦਿਆਂਗੇ। ਹੂੰ।
ਚਲੋ ਦੋਸਤੋ, ਬਾਕੀ ਮੌਕੇ ਤੇ ਖੁੱਲਾ ਮਾਨਤਾਨ ਕਰ ਦੇਣਗੇ ਬਾਈ। ਤੇ ਜੇ ਕਿਸੇ ਨੇ ਆਨਲਾਈਨ ਵਗੈਰਾ ਕਿਸੇ ਨੇ ਮੰਗਾਉਣੀ ਕਰਨੀ ਆ ਬਾਈ, ਉਹ ਵੀ ਹੋ ਜਾਂਦਾ ਹੱਲ?
ਉਹ ਵੀ ਹੋ ਜੂਗਾ ਜੀ।
ਠੀਕ ਆ ਦੋਸਤੋ, ਕਈ ਵਾਰ ਕਈ ਬੰਦੇ ਨੇ, ਦੋਸਤ ਮਿੱਤਰ ਨੇ ਆਨਲਾਈਨ ਮੰਗਾਉਣੀ ਆ, ਅਗਲੇ ਨੂੰ ਪੇਮੈਂਟ ਵਗੈਰਾ ਕਰਕੇ ਦੋ ਟਾਈਮ ਪਹਿਲੀ ਗੱਲ ਤਾਂ ਆ ਕੇ ਚਵਾਈ ਕਰੋ, ਜਾਂ ਚਲੋ ਜਿਹੋ ਜਿਹਾ ਵੀ ਤੁਹਾਡਾ ਰਿਸੋਰਸ ਬਣਦਾ, ਕਈ ਵਾਰੀ ਵੈੜ ਪਸੰਦ ਆਉਂਦੀ ਆ, ਦੋ ਟਾਈਮ ਵੀਡੀਓ ਕਾਲ ਵਗੈਰਾ ਕਰਕੇ ਤੁਸੀਂ ਚਵਾਈ ਕਰ ਸਕਦੇ ਹੋ। ਤੇ ਆਪਦਾ ਬਾਈ ਨਾਲ ਗੱਲਬਾਤ ਕਰਕੇ ਜਿਹੜੇ ਵੀ ਉਹਨਾਂ ਦੀ ਪੇਮੈਂਟ ਹੋਊਗੀ, ਉਹਨਾਂ ਨਾਲ ਗੱਲਬਾਤ ਕਰਕੇ ਤੁਸੀਂ ਖਰੀਦਦਾਰੀ ਕਰੋ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ, ਤਦ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।